ਪੁਲਿਸ ਸਟੇਸ਼ਨ ਦਿਨਾਨਗਰ ਅਧੀਨ ਆਉਂਦੇ ਇੱਕ ਇਲਾਕੇ ਦੀ ਨਵਾਲਕ ਲੜਕੀ ਜੋ ਕਿ ਘਰੋਂ ਸਕੂਲ ਪੜ੍ਹਨ ਗਈ ਹੋਈ ਸੀ ਪਿਛਲੇ 1 ਮਹੀਨੇ ਤੋਂ ਲਾਪਤਾ ਹੋ ਗਈ ਸੀ ਜਿਸ ਬੰਦੇ ਦਿਨਾਨਗਰ ਪੁਲਿਸ ਨੂੰ ਰਿਪੋਰਟ ਦਰਜ ਕਰਾਉਣ ਦੇ ਬਾਵਜੂਦ ਵੀ ਪੁਲਿਸ ਵੱਲੋਂ ਅਜੇ ਤੱਕ ਕੋਈ ਵੀ ਕਾਰਵਾਈ ਨਹੀਂ ਕੀਤੀ ਗਈ ਤੇ ਨਾ ਹੀ ਇਨਸਾਫ ਦੇ ਮੰਗ ਦੇ ਵਿਰੋਧ ਵਿੱਚ ਮਾਪਿਆਂ ਤੇ ਰਿਸ਼ਤੇਦਾਰਾਂ ਵੱਲੋਂ ਨੈਸ਼ਨਲ ਹਾਈਵੇ ਦਿਨਾਨਗਰ ਵਿਖੇ ਪੁਲਿਸ ਸਟੇਸ਼ਨ ਦੇ ਸਾਹਮਣੇ ਜਾਮ ਲਗਾ ਕੇ ਦਿਨਾਨਗਰ ਪੁਲਿਸ ਪ੍ਰਸ਼ਾਸਨ ਅਤੇ ਨਿੱਜੀ ਸਕੂਲ ਖਿਲਾਫ ਤਰਨਾ ਲਗਾ ਕੇ ਨਾਅਰੇਬਾਜ਼ੀ ਕੀਤੀ ਗਈ ਇਸ ਮੌਕੇ ਗੱਲਬਾਤ ਕਰਦੇ ਹੋਏ ਨਵਾਲਕ ਲੜਕੀ ਦਰਸ਼ਤੇਦਾਰਾ ਅਤੇ ਮਾਪਿਆਂ ਨੇ ਦੱਸਿਆ ਕਿ ਉਹਨਾਂ ਦੀ ਲੜਕੀ ਜੋ ਨਾਬਾਲਗ ਹੈ ਅਤੇ ਦਿਨਾਂਗਰ ਵਿਖੇ ਇੱਕ ਨਿੱਜੀ ਸਕੂਲ ਵਿੱਚ ਪੜ੍ਹਦੀ ਹੈ। ਤਕਰੀਬ ਪਿਛਲੇ 1 ਮਹੀਨੇ ਪਹਿਲਾਂ ਘਰੋਂ ਸਕੂਲ ਪੜ੍ਹਨ ਲਈ ਗਈ ਪਰ ਘਰ ਵਾਪਸ ਨਹੀਂ ਪਹੁੰਚੀ। ਉਸਦੇ ਲਾਪਤਾ ਹੋਣ ਸੰਬੰਧੀ ਉਹਨਾਂ ਵੱਲੋਂ ਦਿਨਾਂਗਰ ਪੁਲਿਸ ਨੂੰ ਲਿਖਤੀ ਰੂਪ ਵਿੱਚ ਸੂਚਨਾ ਦਿੱਤੀ ਗਈ ਹੈ। ਪਰ ਪੁਲਿਸ ਵੱਲੋਂ ਅਜੇ ਤੱਕ ਕੋਈ ਵੀ ਤਸਲੀਬਖਸ਼ ਕਾਰਵਾਈ ਨਾ ਕਰਨ ਦੇ ਬੋਸ ਵਜੋਂ ਅਜ ਸਮੂਹ ਰਿਸ਼ਤਦਾਰਾਂ ਅਤੇ ਨਕਾ ਵਾਸੀਆਂ ਦੇ ਸਹਿਯੋਗ ਨਾਲ ਪੁਲਿਸ ਸਟੇਸ਼ਨ ਦਿਨਾਂਗਰ ਸਾਹਮਣੇ ਧਰਨਾ ਲਗਾ ਦਿੱਤਾ ਗਿਆ ਹੈ ਅਤੇ ਉੱਚ ਅਧਿਕਾਰੀਆਂ ਕੋਲੋਂ ਮੰਗ ਕੀਤੀ ਗਈ ਹੈ ਕਿ ਉਨਾ ਦੀ ਲੜਕੀ ਜੋ ਕਿ ਲਾਪਤਾ ਹੋ ਗਈ ਸੀ ਉਹ ਉਸ ਦੀ ਪਾਲ ਕੀਤੀ ਜਾਵੇ ਇਹ ਧਰਨਾ ਕਰੀਬ ਇੱਕ ਘੰਟੇ ਚੱਲਦਾ ਰਿਹਾ ਉਸ ਪ੍ਰੰਤ ਇਸ ਘਰਦਾਂ ਦੀ ਪੁਲਿਸ ਨੂੰ ਸੂਚਨਾ ਮਿਲਦੇ ਹੀ ਮੌਕੇ ਤੇ ਡੀਐਸਪੀ ਦਿਨਾਨਗਰ ਸੁਖਵਿੰਦਰ ਪਾਲ ਵੱਲੋਂ ਧਰਨਾਕਾਰੀਆਂ ਨਾਲ ਗੱਲਬਾਤ ਕੀਤੀ ਗਈ ਤੇ ਭਰੋਸਾ ਦਿੱਤਾ ਗਿਆ ਕਿ ਚਾਰ ਪੰਜ ਦਿਨਾਂ ਵਿੱਚ ਸਾਰੇ ਮਸਲੇ ਨੂੰ ਹੱਲ ਕੀਤਾ ਜਾਵੇਗਾ ਡੀਐਸਪੀ ਦੇ ਭਰੋਸੇ ਤੋਂ ਬਾਅਦ ਧਰਨਾਕਾਰੀਆਂ ਵੱਲੋਂ ਧਰਨਾ ਛੁਕ ਲਿਆ ਗਿਆ ਜੀਬੀਸੀ ਅਪਰੇਟ ਦੇ ਲਈ ਬਰਦਾਸ਼ਪੁਰ ਤੋਂ ਲੱਖਪਤ ਸਿੰਘ ਖੁਸ਼ੀਪਰਦੀਪ ਪੋ ਸਰ ਜੀ ਕਿਉਂ ਧਰਨਾ ਲਗਾਇਆ ਗਿਆ ਥਾਣੇ 'ਤੇ ਆ ਕੇ ਕੀ ਕਰ ਸਰ ਮੇਰੀ ਬੱਚੀ 26 ਤਰੀਕ ਦੀ ਗਈ ਦੀਆ ਸਰ 1 ਮਹੀਨਾ ਤੇ 1 ਦਿਨ ਹੋ ਗਿਆ ਆ ਸਰ ਮੇਰੀ ਕਿਤੇ ਸੁਣਾਈ ਨਹੀਂ ਹੋਈ ਬੱਚੀ ਪੜਦੀ ਸੀ ਹਾਂਜੀ ਸਰ ਗ੍ਰੀਨਲੈਂਡ ਸਕੂਲ ਪੜਦੀ ਸੀ ਸਰ ਜੀ ਕਿਹੜੀ ਕਲਾਸ ਦਾ ਨੌਵੀਂ ਚ ਪੜਦੀ ਸੀ ਤੇ ਹੁਣ ਜਿਹੜਾ ਤੁਸੀਂ ਧਰਨਾ ਲਗਾਇਆ ਉਹ ਪਹਿਲਾਂ ਵੀ ਪੁਲਿਸ ਨੂੰ ਕੰਪਲੇਂਟ ਕਰੀ ਸੀ ਕੁਝਾ ਜੀ ਸਰ ਅਸੀਂ ਕਿੰਨੇ ਦਿਨ ਹੋਇਆ ਸਾਨੂੰ ਆਂਦੇ ਸਨ 26 ਤਰੀਕ ਤੋਂ ਹੀ ਕੰਪਲੇਂਟ 26 ਤਰੀਕ ਤੋਂ ਹੀ ਸਾਰਾ ਚਲੇ ਗਿਆ ਤੁਹਾਡੀ ਬੇਟੀ ਸੀ ਹਾਂਜੀ ਪੁਲਿਸ ਨੇ ਕੋਈ ਕਾਰਵਾਈ ਨਹੀਂ ਕੀਤੀ ਜੀ ਜਦੋਂ ਜਦੋਂ ਅਸੀਂ ਇਹ ਤੇ ਪਹਿਲੇ ਵੀ ਇੱਕ ਵਾਰੀ ਇਕੱਠੇ ਹੋ ਗਏ ਆ ਤੇ ਫਿਰ ਛੱਟਬੱਟ ਜਲ ਪਿਆ ਜੀ ਉਸ ਤੋਂ ਬਾਅਦ ਵੀ ਕੋਈ ਕਾਰਵਾਈ ਨਹੀਂ ਹੋਈ ਸਰ ਤੁਹਾਡੀ ਅਜੇ ਤੱਕ ਹਾਂਜੀ ਡੇਟੀ ਸੀ ਮੇਰੀ ਜੀ ਹੁਣ ਤੁਸੀਂ ਧਰਨਾ ਲਗਾਇਆ ਪੁਲਿਸ ਨੇ ਕੀ ਆਸ਼ਵਾਸ਼ਣ ਦਿੱਤਾ ਆਸ਼ਵਾਸ਼ਣ ਦਿੱਤਾ ਜੀ ਭਈ ਮੈਂ ਆਹੀ ਹੋ ਕੇ ਆਣਿਆ ਸਕੂਲ ਜੋ ਜੋ ਨਾਮ ਦੱਸੇ ਨੇ ਉਹਨਾਂ ਤੋਂ ਵੈਰੀਫਾਈ ਕਰਨੇ ਆ ਜੀ ਸਕੂਲ ਦੇ ਵਿੱਚੋਂ ਤੁਹਾਨੂੰ ਕੀ ਆਸ਼ਵਾਸ਼ਣ ਮਿਲਦਾ ਰਿਹਾ ਸਕੂਲੋ ਕਹਿੰਦੇ ਰਿਹਾ ਕਿ ਅਸੀਂ ਤੁਹਾਡੇ ਨਾਲ ਆ ਲੇਕਿਨ ਉਹਨਾਂ ਨੇ ਵੀ ਕੋਈ ਅਹੀਂ ਜਦੋਂ ਕੈਮਰੇ ਬਾਰੇ ਦੱਸਿਆ ਕਿ ਕੈਮਰੇ ਦੀ ਰਿਕਾਰਡਿੰਗ ਦੱਸੋ ਉਹਨਾਂ ਨੇ ਕਿਹਾ ਕਿ ਹਫਤੇ ਦੀ ਹੀ ਰਿਕਾਰਡਿੰਗ ਹੁੰਦੀ ਆ। ਜਦ ਕਿ ਹਫਤੇ ਦੀ 10 10 ਦਿਨ 15 ਦਿਨ ਦੀ ਰਿਕਾਰਡਿੰਗ ਹੁੰਦੀ ਆ ਜੇ ਰਿਕਾਰਡਿੰਗ ਦੇ ਵਿੱਚ ਪਤਾ ਲੱਗ ਸਕਦਾ ਆ ਕਿ ਕਿਹੜਾ ਬੱਚਾ ਨਾਲ ਆ ਤੇ ਤੁਸੀਂ ਕਰਵਾ ਸਕਦੇ ਹੋ ਤੇ ਕਰਵਾ ਸਕਦੇ ਹੋ ਜੀ। ਹੁਣ ਤੁਹਾਨੂੰ ਕੀ ਆਸ ਲੱਗਦੀ ਆ ਕਿ ਤੁਹਾਡੀ ਬੱਚੀ ਕਿੱਥੇ ਹੋ ਸਕਦੀ? ਸਰ ਇਹ ਪਤਾਮ ਦਾਦੇ ਸਾਰਾ ਅਸੀਂ ਥਾਣੇ ਕਿਉਂ ਆਂਦੇ ਆ ਜੀ? ਕੋਈ ਰਿਸ਼ਤੇਦਾਰੀਆਂ ਵਗੈਰਾ? ਸਰ ਅਸੀਂ ਸਾਰੇ ਪਤਾ ਕਰ ਲਿਆ ਜੀ ਸਾਰੇ ਹੀ ਪਤਾ ਕਰ ਲਿਆ। ਹੁਣ ਬੱਚੀ ਨੂੰ ਜਦੋਂ ਸਕੂਲ ਵਿੱਚ ਤੁਸੀਂ ਪਤਾ ਕੀਤਾ ਤਾਂ ਟੀਚਰਾਂ ਵਗੈਰਾ ਦਾ ਕੀ ਕਹਿਣਾ ਸੀ ਸਰ ਟੀਚਰਾਂ ਦੇ ਅਲੱਗ-ਅਲੱਗ ਬਿਆਨ ਆਉਂਦੇ ਆ ਜੀ ਉਹਨਾਂ ਤੋਂ ਸਾਨੂੰ ਇਹੀ ਪਤਾ ਲੱਗਦਾ ਕਿ ਸਕੂਲ ਦੀ ਸਾਜ਼ਿਸ਼ ਹੈ ਜੀ ਸਕੂਲੋਂ ਬੱਚੀ ਗਿਆਪੋਈ ਐਡਾ ਵੱਡਾ ਸਕੂਲ ਆ ਜੀ ਐਡੇ ਵੱਡੇ ਸਕੂਲ ਮੈਂ ਗਰੀਬ ਬੰਦਾ ਜੀ ਮੈਂ ਗਰੀਬ ਬੰਦਾ ਐਡੇ ਵੱਡੇ ਸਕੂਲ 'ਚ ਪੜਾ ਰਿਹਾ ਆ ਜਾਂ ਤੇ ਉਹ ਵੱਡਾ ਸਕੂਲ ਨਹੀਂ ਹੈਗਾ ਜਿਹੜੇ ਉਹ ਬੱਚਿਆਂ ਦੇ ਦਿਮਾਗ ਉਹਨੂੰ ਮਤਲਬ ਬੱਚੇ ਨੂੰ ਪੜਾਈ ਨਹੀਂ ਸਕਦੇ ਸਹੀ ਅਸੀਂ ਉਹ ਬੱਚੇ ਕੀ तो उम्मीद करा जी इन इन फीसा देने आपने बची देर है जी दिता तो पुलिस ने कोई कार्रवाई नहीं की उस नंबर पर तो। सर मैं यही कहना चाहता हूँ कि बच्चियाँ आज पंजाब के अंदर सेफ नहीं है माँ बाप बच्ची को जो है पढ़ाते हैं बहुत दिलों जान से अपना खर्चा करते हैं लेकिन कुछ जिम्मेवार स्कूल की भी बनती हैं जैसे कि प्रिंसिपल मैम है टीचर है जो कि स्टाफ के अंदर स्कूल के अंदर कोई भी बात होती है तो प्रिंसिपल को मालूम होता है कि हाँ ये स्टूडेंट कौन सा है ये स्टूडेंट कैसा है हर मतलब चीज़ का रिगार्ड होता है लेकिन जब भी प्रिंसिपल मैम को पूछा गया है उन्होंने यही बोला है कि नहीं ये ये बात नहीं है ये बात नहीं है हम ये चाहते हैं कि जो स्कूल है स्कूल के अंदर कैमरे लगाए रखे हैं कैमरों की जो है फुटीज निकाली जाए उसके मुताबिक हमने जो है पुलिस के बीच में कंप्लेन किया है तो और कंप्लेंट करने के मुताबिक एक महीना आज एक दिन हो गया उस माँ का इतना बुरा हाल है वो खाना नहीं खाती अब ऐसे है ये हालात हैं अब टीचर भी जो है जवाब नहीं दे पा रहे वो भी जबकि मुझे ये ज़रूर लग रहा है कि कहीं ना कहीं साजिश करता जो है ये स्कूल से ही निकलेगा और जरूर जो है प्रशासन इसके बीच में गौर से तरीके से जो है ना इसकी पूरी वो मतलब तहकीक़त करनी चाहिए जिसके बीच में ਤਾਕੀ ਪਤਾ ਚੱਲੇ ਕਿ ਕੌਣ ਐਸਾ ਆਦਮੀ ਹੈ ਅੱਜ ਬੱਚੀ ਕਹਾਂ ਹੈ ਉਸਕੇ ਮਾਂ-ਬਾਪ ਕੋ ਕਿਆ ਬਤਾ ਕਿਆ ਹੋ ਰਹਾ ਉਸਕੇ ਸਾਥ ਕਿਆ ਨਹੀਂ ਹੋ ਰਹਾ ਹਮੇ ਬੱਚੀ ਚਾਹੀਏ